ਭਾਰਤ ਅਤੇ ਪਾਕਿਸਤਾਨ ਵਿਚਕਾਰ ਬਣੀ ਹੋਈ ਤਣਾਅਪੂਰਨ ਸਥਿਤੀ ਨੂੰ ਲੈ ਕੇ ਜਿੱਥੇ ਰਾਤ ਸਮੇਂ ਬਲੈਕ ਆਊਟ ਦੇ ਆਦੇਸ਼ ਜਾਰੀ ਕੀਤੇ ਗਏ ਹਨ, ਉੱਥੇ ਹੀ ਪਾਕਿਸਤਾਨ ਵੱਲੋਂ ਦਾਗੇ ਜਾ ਰਹੇ ਮਿਜ਼ਾਈਲਾਂ ਅਤੇ ਡਰੋਨਾਂ ਨੂੰ ਲੈ ਕੇ ਵੀ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਬੀਤੀ ਰਾਤ ਜਲੰਧਰ ਦੇ ਵਿੱਚ ਦੇਰ ਰਾਤ ਇੱਕ ਵਾਰ ਫਿਰ ਤੋਂ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਧਮਾਕਿਆਂ ਦੀ ਆਵਾਜ਼ ਦੇ ਨਾਲ ਹੀ ਜਲੰਧਰ ਸ਼ਹਿਰ ਵਿੱਚ ਬਲੈਕ ਆਊਟ ਵੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦੇ ਵੱਖ-ਵੱਖ ਇਲਾਕਿਆਂ ਵਿੱਚ ਇਹ ਧਮਾਕੇ ਹੋਏ ਹਨ। ਇਹਨਾਂ ਧਮਾਕਿਆਂ ਦੀਆਂ ਆਵਾਜ਼ਾਂ ਨਾਲ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਇਹ ਆਵਾਜ਼ਾਂ ਜਲੰਧਰ ਸ਼ਹਿਰ ਦੇ ਮਾਡਲ ਟਾਊਨ, ਮਕਸੂਦਾਂ, ਕ੍ਰਿਸ਼ਨਪੁਰਾ, ਪਠਾਨਕੋਟ ਬਾਈਪਾਸ, ਆਦਮਪੁਰ ਅਤੇ ਕਪੂਰ ਪਿੰਡਾਂ ਦੇ ਨੇੜੇ ਸੁਣੀਆਂ ਗਈਆਂ ਹਨ। ਫਿਲਹਾਲ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਇਹ ਆਵਾਜ਼ ਕਿਸ ਚੀਜ਼ ਦੀ ਸੀ। ਉੱਥੇ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੋ ਕਿ ਜਲੰਧਰ ਦੇ ਜੰਡੂ ਸਿੰਘਾਂ ਦੇ ਨਾਲ ਵਸਦੇ ਪਿੰਡ ਕੰਗਣੀਵਾਲ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਤੜਕਸਾਰ ਅ, ਰਾਤ ਡੇਢ ਵਜੇ ਦੇ ਕਰੀਬ ਅ, ਡਰੋਨ ਜਾਂ ਮਿਜ਼ਾਈਲ ਦਾ ਕੁਝ ਮਲਬਾ ਦੱਸਿਆ ਜਾ ਰਿਹਾ ਹੈ ਜੋ ਕਿ ਡਿੱਗਿਆ ਹੈ ਤੇ ਇਸ ਮਲਬੇ ਦੇ ਨਾਲ ਦੱਸਿਆ ਜਾ ਰਿਹਾ ਕਿ ਪਿੰਡ ਦੇ ਵਿੱਚ ਬਹੁਤ ਹੀ ਜ਼ੋਰਦਾਰ ਧਮਾਕਾ ਹੋਇਆ ਤੇ ਧਮਾਕੇ ਦੇ ਨਾਲ ਹੀ ਲੋਕਾਂ ਵਿੱਚ ਰਾਤ ਦਾ ਡਰ ਅਤੇ ਸਹਿਮ ਦਾ ਮਾਹੌਲ ਹੈ। ਸੋ ਡਿੱਗੇ ਹੋਏ ਮਲਬੇ ਦੇ ਨਾਲ ਜਿੱਥੇ ਕਾਫੀ ਗੱਡੀਆਂ ਦਾ ਨੁਕਸਾਨ ਹੋਇਆ ਅ, ਤੁਸੀਂ ਦੇਖ ਸਕਦੇ ਹੋ, ਉੱਥੇ ਹੀ ਦੱਸਿਆ ਜਾ ਰਿਹਾ ਕਿ ਕੁਝ ਲੋਕਾਂ ਦੇ ਸੱਟ ਵੀ ਲੱਗੀ ਹੈ ਤੇ ਉਹਨਾਂ ਨੂੰ ਹਸਪਤਾਲ ਵੀ ਲਿਜਾਇਆ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਘਟਨਾ ਤੋਂ ਬਾਅਦ ਸਾਰੇ ਪਿੰਡ ਦੇ ਲੋਕਾਂ ਵਿੱਚ ਡਰ ਵੇਖਿਆ ਜਾ ਰਿਹਾ ਅਤੇ ਰਾਤ ਦੇ ਸਮੇਂ ਅ, ਜ਼ਬਰਦਸਤ ਧਮਾਕਾ ਹੋਇਆ ਜੋ ਕਿ ਸਾਰੇ ਪਿੰਡ ਨੂੰ ਸੁਣਾਈ ਦਿੱਤਾ। ਸੋ ਇਸੇ ਤਰ੍ਹਾਂ ਹੀ ਜਲੰਧਰ ਦੇ ਨਾਲ ਕਪੂਰਥਲਾ ਵਿੱਚ ਵੀ ਕਈ ਥਾਵਾਂ ਤੇ ਧਮਾਕਿਆਂ ਦੀ ਆਵਾਜ਼ ਸੁਣੀ ਗਈ ਹੈ, ਜਿਸ ਤੋਂ ਬਾਅਦ ਇੱਕ ਵਾਰ ਫਿਰ ਸਾਇਰਨ ਵੱਜਣੇ ਸ਼ੁਰੂ ਹੋ ਗਏ ਤੇ ਬਲੈਕ ਆਊਟ ਕਰ ਦਿੱਤਾ ਗਿਆ। ਪ੍ਰਸ਼ਾਸਨ ਨੇ ਲੋਕਾਂ ਨੂੰ ਨਾ ਘਬਰਾਉਣ ਦੀ ਵੀ ਸਲਾਹ ਦਿੱਤੀ ਹੈ।
ਲੋਹੇ ਦੇ ਦਰਵਾਜ਼ੇ ਵਿੱਚ ਵੀ ਛੇਕ ਹੋਏ ਨੇ।
ਦੋਸਤੋ, ਦੱਸ ਦਈਏ ਕਿ ਕੰਗਨੀਵਾਲ ਦੀਆਂ ਤਸਵੀਰਾਂ ਨੇ, ਇੱਥੇ ਡਰੋਨ ਡਿੱਗਣ ਦੀ ਗੱਲ ਸਾਹਮਣੇ ਆਈ ਹੈ ਤੇ ਔਰ ਕੰਗਨੀਵਾਲ ਦੀ ਲਾਈਵ ਤਸਵੀਰਾਂ ਇਸ ਟਾਈਮ ਜਲੰਧਰ ਸਿਟੀ ਲਾਈਵ ਤੇ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ। ਅ, ਗੱਡੀ ਦੇ ਹਾਲਾਤ ਤੁਹਾਨੂੰ ਇੱਕ ਵਾਰੀ ਤਸਵੀਰਾਂ ਨਾਲ ਦਿਖਾ ਦਈਏ। ਆ ਦੇਖੋ ਤੇ ਗੱਡੀ ਦੇ ਹਾਲਾਤ। ਭਾਜੀ, ਇੱਥੇ ਕੀ ਡਿੱਗਿਆ ਗਿਆ ਸੀਗਾ?
ये पता नहीं, उसके शायद टुकड़े गिरे हैं या क्या गिरा है, हमने पूरा नहीं देखा। छोटे छोटे पीस उठा के लेके गए बाहर।
कौन लेके गए?
जैसे पंचायत मेंबर आए थे और आए थे लोग, वो उठा कर ले गए, पुलिस वाले थे साथ में।
वो ले गए इस टाइम?
हाँ, बाहर इकट्ठे कर दिए उन्होंने एक जगह पे।
कहाँ पर किए हैं?
ये पास ही में दो घर छोड़कर।
अच्छा, कुछ जानी नुकसान तो नहीं हुआ ना?
बचाव हो गया, एक दो का हुआ। एक गली में बिहार का बच्चा था, उसकी शायद आंख में लग गया। एक इधर था साथ में रहता, उसके हाथ पे लगा है।
ਤੁਸੀਂ ਵੀ ਇੱਥੇ ਹੀ ਸੀਗੇ ਉਦੋਂ ਮੈਡਮ?
हाँ, हम सभी।
ਕਿ ਆਵਾਜ਼ ਆਈ ਸੀ ਕਾਫੀ ਕਿੱਦਾਂ?
ਬਹੁਤ ਜ਼ਿਆਦਾ ਆਵਾਜ਼ ਵੀ ਆਈ ਸੀਗੀ ਯਕਦਮ ਹੀ, ਜਿੱਦਾਂ ਅਸੀਂ ਉੱਠ ਗਏ ਤੇ ਜਦੋਂ ਬਾਹਰ ਆ ਕੇ ਦੇਖਿਆ ਕਿ
ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਗੱਲ ਨਹੀਂ ਬੋਲ ਦਿਓ, ਕੋਈ ਗੱਲ ਨਹੀਂ।
जब देखा बाहर आके तो काफी ज्यादा लाइट सी आ रही थी रेड कलर की, तो बहुत ज्यादा लाइट फैली हुई थी रेड कलर की।
ਇੱਧਰ ਆ ਜਾਓ ਭਾਈ। ਅੱਛਾ ਜੀ,
ਜਿੱਦਾਂ ਕਿ ਜਦੋਂ ਫਟਿਆ ਨਾ, ਅਸੀਂ
ਅੱਛਾ ਜੀ।
जब देखा तो आवाज काफी जोर से आई, ऊपर से टैंकी वगैरह सब कुछ फट गया है।
ਸੁੱਤੇ ਪਏ ਸੀਗੇ ਤੇ ਫਿਰ ਯਕਦਮ ਹੀ ਜਦੋਂ ਉੱਠ ਕੇ ਬਾਹਰ ਆਏ, ਸਾਰੇ ਜਣੇ ਬਾਹਰ ਹੀ ਸੀਗੇ। ਫਿਰ ਸਾਰੇ ਪੁਲਿਸ ਪੁਲਿਸ ਨੇ ਆਈ, ਸਾਰਾ ਕੁਝ ਚੈੱਕ ਕੀਤਾ, ਉੱਧਰ ਵੀ ਸਭ ਕੁਝ ਚੈੱਕ ਕਰਕੇ
ਦੋਸਤੋ, ਦੱਸ ਦਈਏ ਕਿ ਕੁਛ ਇਹੋ ਜਿਹੀ ਚੀਜ਼ ਡਿੱਗੀ ਆ, ਡਿੱਗਣ ਤੋਂ ਬਾਅਦ ਇਸ ਘਰ ਦੇ ਵਿੱਚ ਕਾਫੀ ਨੁਕਸਾਨ ਵੀ ਹੋਇਆ ਤੇ ਗੱਡੀ ਦੇ ਸ਼ੀਸ਼ੇ ਤੱਕ ਵੀ ਟੁੱਟ ਗਏ ਆ। ਪੰਚਾਇਤ ਵੱਲੋਂ ਕੁਛ ਮਲਬਾ ਲੈ ਕੇ ਦੋ ਘਰ ਛੱਡ ਕੇ ਅੱਗੇ ਜਿਹੜਾ ਰੱਖ ਤੇ ਗਿਆ। ਇਹ ਤਸਵੀਰਾਂ ਕੰਗਣੀਵਾਲ ਦੀਆਂ ਨੇ।
ਅੱਛਾ, ਸ਼ੈਲਰ ਲੱਗਿਆ। ਤੇ ਕਿੰਨੇ ਵਜੇ ਕਰੀਬ ਪਿੰਡ ਦੇ ਵਿੱਚ ਜਦੋਂ ਇਹ ਮਾਹੌਲ ਹੁੰਦਾ, ਕਿ- ਅਹ ਕਿ- ਕੀ ਲੱਗਦਾ ਹੈਗਾ, ਦਹਿਸ਼ਤ ਪੈ ਜਾਂਦੀ ਹੈ?
ਬਹੁਤ ਜ਼ਿਆਦਾ ਖਟਾਕਾ ਖੜਾਕਾ ਹੋਇਆ ਜੀ, ਬਹੁਤ ਜ਼ਿਆਦਾ, ਜਿੱਦਾਂ ਬੰਬ ਚੱਲਿਆ ਨਾ, ਏਦਾਂ ਖੜਾਕਾ ਹੋਇਆ ਸਾਰਾ।
ਹਾਂ,
ਦੇਖ ਸਕਦੇ ਹੋ। ਇਹ ਭਾਜੀ ਕੀ ਚੀਜ਼, ਇਹੀ ਚੀਜ਼ ਡਿੱਗੀ ਸੀਗੀ?
ਹਾਂਜੀ, ਇਹੀ ਆ ਉਹ ਅੱਗੇ ਡਿੱਗੀ ਸੀਗੀ ਉੱਥੇ ਗੱਡੀ ਦੇ ਕੋਲ।
ਹਾਂ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਹੋ ਗਿਆ ਜੀ।
ਕਾਫੀ ਆਵਾਜ਼ ਆਈ ਸੀ, ਕਿੱਦਾਂ ਪਤਾ ਲੱਗ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਆਵਾਜ਼ ਆਈ ਸੀ।
ਅੱਛਾ, ਦੇਖ ਸਕਦੇ ਹੋ ਤਸਵੀਰਾਂ ਦੇ ਨਾਲ ਇਹ ਜੇ ਡਿੱਗੀ ਸੀ।
ਹਾਂਜੀ।
ਨਹੀਂ, ਇਹ ਕੀ ਹੈ, ਮਿਜ਼ਾਈਲ ਦੇਖੀ ਲੱਗਦੀ ਹੈ ਜਾਂ ਕਿ ਇਹ ਡਰੋਨ ਹੈਗਾ?
ਇਹ ਵੀ ਮਜ਼ਾ ਆਈ ਹੈ।
ਪੁਲਿਸ ਮੌਕੇ ਤੇ ਆਈ।
ਇਹ ਕੰਗਣੀਵਾਲ ਦੀ ਤਸਵੀਰਾਂ ਨੇ। ਜਲੰਧਰ ਦੇ ਕੰਗਣੀਵਾਲ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਇਹ ਚੀਜ਼ ਡਿੱਗੀ, ਉਹਦਾ ਮਲਬਾ ਇੱਥੇ ਪਿਆ ਇਸ ਟਾਈਮ।
ਹਾਲਾਤ ਇਸ ਡਰੋਨ ਦੇ ਦੱਸੇ ਜਾ ਰਹੇ, ਅਸੀਂ ਹਾਲੇ ਇਸ ਨੂੰ ਪੁਸ਼ਟੀ ਨਹੀਂ ਕਰਦੇ ਇਹ ਡਰੋਨ ਹੈ ਜਾਂ ਮਿਜ਼ਾਈਲ ਹੈਗੀ ਹੈ। ਇਹ ਜਦੋਂ ਇਸ ਬਾਰੇ ਅ, ਉੱਚ ਅਫਸਰਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ।
ਸਾਡੇ ਵੱਲੋਂ ਬਿਲਕੁਲ ਹੀ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਫਿਲਹਾਲ ਇਹ ਕੀ ਚੀਜ਼ ਆ, ਲੇਕਿਨ ਇੱਥੇ ਮਲਬਾ ਜ਼ਰੂਰ ਪਿਆ, ਕੋਈ ਚੀਜ਼ ਉੱਤੋਂ ਡਿੱਗੀ, ਡਿੱਗਣ ਤੋਂ ਬਾਅਦ
ਮੌਕੇ ਤੇ ਕਿਹੜੇ ਅਫਸਰ ਸੀ, ਉਹਨਾਂ ਦਾ ਕਹਿਣਾ ਹੈ ਇਹ ਡਰੋਨ ਜਿਹੜਾ ਅ, ਕੰਗਣੀਵਾਲ ਪਿੰਡ ਦੇ ਵਿੱਚ ਡਿੱਗਿਆ, ਜਿਹੜਾ ਹੋ ਚੁੱਕਿਆ। ਆਰਮੀ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਗਿਆ। ਬਾਈ ਜੀ, ਇਹ ਜਦੋਂ ਪੁਲਿਸ ਆਉਂਦੀ ਤੁਹਾਡੇ ਨਾਲ ਗੱਲਬਾਤ ਕਰਦੀ ਹੈ ਕਿ ਉਹਨਾਂ ਨੇ ਕੀ ਦੱਸਿਆ ਕਿ ਇਹ ਡਰੋਨ ਹੈਗਾ ਜਾਂ ਮਿਜ਼ਾਈਲ ਹੈਗੀ ਹੈ?
ਕੁਛ ਨਹੀਂ ਜੀ, ਉਹ ਵੀਡੀਓ ਬਣਾ ਕੇ ਸਾਰਾ ਕੁਝ ਮੌਕਾ ਦੇਖ ਕੇ ਚਲੇ ਗਏ ਆ ਜੀ।
ਇਹ ਦੱਸੋ ਤੇ ਮਲਬਾ।
ਹੁਣ ਕਹਿੰਦੇ ਸਵੇਰੇ ਆ ਕੇ ਦੱਸਾਂਗੇ ਜੋ ਵੀ ਸਾਡਾ।
ਹਾਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਹੋ ਗਿਆ ਜੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਮੈਂ ਦਿਖਾ ਦਵਾਂ ਜਦੋਂ ਅਹ, ਅਹ, ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿਹੜੀ ਇਹ ਡਰੋਨ ਹੈ, ਕਿੱਦਾਂ ਆ ਕੇ ਨੀਚੇ ਡਿੱਗਦਾ, ਜਦੋਂ ਡਿੱਗਦਾ ਵੱਡੀ ਧਮਾਕੇ ਦੀ ਆਵਾਜ਼ ਆਉਂਦੀ ਹੈ, ਲੋਕਾਂ ਦੇ ਘਰਾਂ ਦੇ ਸ਼ੀਸ਼ੇ ਟੁੱਟ ਜਾਂਦੇ। ਮੌਕੇ ਤੇ ਪੰਚ ਸਾਹਿਬ ਹੈ। ਪੰਚ ਸਾਹਿਬ, ਇਹ ਕਿੰਨੇ ਵਜੇ ਦੇ ਕਰੀਬ ਤੁਹਾਡੇ ਘਰ ਦੇ ਕੋਲ ਹੈ ਕਹਿੰਦੇ ਨੇ ਘਟਨਾ ਹੋਈ ਹੈ, ਕਿੰਨੇ ਵਜੇ ਦੇ ਕਰੀਬ ਹੋਈ ਹੈ?
ਇੱਕ ਵੱਜ ਕੇ ਬੱਤੀ ਮਿੰਟ ਤੇ ਹੋਈ।
ਜੀ ਜੀ।
ਹਾਂ, ਮੈਂ ਖਿੜਕੀ 'ਚ ਖੜੀ ਸੀ ਤੇ ਕੋਲ ਦੀ ਆਇਆ ਤੇ ਸਾਰੇ ਘਬਰਾ ਗਏ, ਸਾਰੇ ਬਾਹਰ ਨਿਕਲ ਗਏ।
ਅੱਛਾ ਜੀ, ਕਿਦੋਂ ਡਿੱਗਦਾ ਕੀ ਇਹ
ਇੱਕ ਵੱਜ ਕੇ ਬੱਤੀ ਮਿੰਟ ਤੇ ਉੱਧਰੋਂ ਕ੍ਰੋਸ ਹੁੰਦਾ ਗੱਡੀ ਦੇ ਨਾਲ, ਉੱਧਰੋਂ ਆਇਆ ਇੱਧਰਲੀ ਸਾਈਡ ਤੋਂ ਆਇਆ।
ਕਿੱਧਰ ਕਿੱਧਰ ਵਾਲੀ ਸਾਈਡ ਤੋਂ? ਆਤਮਪੁਰ ਵਾਲੀ? ਅੱਛਾ ਜੀ,
ਇਹ ਜਲੰਧਰ ਤੋਂ ਕੰਗਣੀਵਾਲ ਦੇ ਪਿੰਡ ਦੀ ਤਸਵੀਰਾਂ ਨੇ। ਇਹ ਉੱਤੋਂ ਜਿਹੜੀ ਡਿੱਗਣ ਦੀ ਇੱਕ ਮਾਮਲਾ ਸਾਹਮਣੇ ਆਇਆ, ਲੇਕਿਨ ਫਿਲਹਾਲ ਕੋਈ ਜਾਨੀ ਨੁਕਸਾਨ ਤੇ ਇੰਨਾ ਨਹੀਂ ਆਇਆ ਕਿ ਕੋਈ ਪ੍ਰਵਾਸੀ ਦੇ ਕਿਸੇ ਦੇ ਸਿਰ ਕੁਛ ਲੱਗੀ ਆ ਚੀਜ਼, ਉਹਨੂੰ ਚੋਟ ਆਈ ਆ ਥੋੜ੍ਹੀ ਜਿਹੀ, ਲੇਕਿਨ ਫਿਲਹਾਲ ਉਹ ਠੀਕ ਹੈ ਇਸ ਟਾਈਮ।
ਕਿਹੜੇ ਨੌਜਵਾਨ ਦੇ ਨੌਜਵਾਨ
ਪੈਨਿਕ ਹੋਣ ਦੀ ਲੋੜ ਨਹੀਂ ਆ।
ਕਿੰਨੇ ਘਰਾਂ ਦੇ ਜਿਹੜੇ
ਸਾਡੇ ਹਿੰਦੁਸਤਾਨ ਆਰਮੀ ਵੱਲੋਂ ਲਗਾਤਾਰ ਪਾਕਿਸਤਾਨ ਨੂੰ ਇਹਦੀ ਜਵਾਬੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਡਿੱਗਦਾ ਹੈ ਕਿ ਬਲਾਸਟ ਦੀ ਆਵਾਜ਼ ਆਉਂਦੀ ਹੈ ਜੀ?
ਬਲਾਸਟ ਦੇ ਫਟ ਗਿਆ ਚਕਾ।
ਜਦੋਂ ਤੁਸੀਂ ਦੇਖਦੇ ਹੋ ਜਦੋਂ ਧਮਾਕਾ ਹੁੰਦਾ ਬਾਹਰ?
ਭਾਜੀ, ਜਿੰਨੇ ਵੀ ਦਰਸ਼ਕ ਜੁੜੇ, ਕਰੀ ਫਿਰ ਤੋਂ ਦੱਸ ਦਈਏ ਕਿ ਜਲੰਧਰ ਦੇ ਕੰਗਣੀਵਾਲ ਦੀ ਤਸਵੀਰਾਂ ਨੇ।
ਲਾਇਆ ਸੀ ਤੇ ਮੈਂ ਅੱਖਾਂ ਨਾਲ ਦੇਖਿਆ ਸਾਰਾ।
ਠੀਕ ਹੈ, ਤੁਸੀਂ ਦੇਖੋ ਅਸੀਂ ਪੰਚ ਮੌਕੇ
ਹਾਂਜੀ।
ਇਹ ਪੰਚ ਸਾਹਿਬ, ਇਹ ਕਿੰਨੇ ਕੁ ਵਜੇ ਦੀ ਸਾਰੀ ਘਟਨਾ ਸੀ?
ਤੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ।
ਇੱਕ
ਹਾਲਾਤ ਉਹਨਾਂ ਦਾ ਕਹਿਣਾ
ਕਿ
ਵੱਜ ਕੇ ਬੱਤੀ ਮਿੰਟ ਤੇ।
ਆਦਮਪੁਰ ਵਾਲੀ ਸਾਈਡ ਤੋਂ
ਇਹ ਕਿੱਦਾਂ ਦੀ ਆਵਾਜ਼, ਮਤਲਬ ਉੱਤੋਂ ਕੋਈ ਚੀਜ਼ ਦੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਲਾਸਟ ਜਿੱਦਾਂ ਫਟਿਆ ਹੁੰਦਾ। ਜਾਨੀ ਨੁਕਸਾਨ ਹੋਇਆ ਹੀ ਆ, ਦੇਖੋ ਲੋਕਾਂ ਦੀਆਂ ਜਾਨਾਂ ਮੁੱਠ ਚ ਆ ਗਏ, ਸਾਰੇ ਬਾਹਰ ਆ ਗਏ।
ਇਹ ਜੋ ਹੈ ਖਿਲਰੇ ਹੋਏ ਨੇ
ਅੱਛਾ,
ਪਾਣੀ ਦੀਆਂ ਟੈਂਕੀਆਂ ਤੱਕ
ਹਾਂਜੀ।
ਕੋਈ ਪੁਲਿਸ ਵੱਲੋਂ ਗੱਲਬਾਤ ਕੀਤੀ ਗਈ, ਸੂਚਨਾ ਦਿੱਤੀ?
ਪੁਲਿਸ ਵਾਲੇ ਆਏ ਸੀ, ਦੇਖ ਕੇ ਗਏ ਆ।
ਉਹਨਾਂ ਦਾ ਕੀ ਕਹਿਣਾ?
ਜਦੋਂ ਧਮਾਕਾ ਹੁੰਦਾ, ਪਿੱਛੇ ਹਾਲਾਤ ਦੇਖ ਰਹੇ ਹੋ,
ਕਹਿਣਾ ਤਾਂ ਕੁਛ ਨਹੀਂ, ਮੈਂ ਨਹੀਂ ਸੁਣਿਆ ਨਹੀਂ।
ਉਹ ਤੁਸੀਂ ਸੀਗੇ ਨਹੀਂ?
ਨਹੀਂ,
ਸ਼ੀਸ਼ੇ ਟੁੱਟ ਚੁੱਕੇ ਨੇ ਤੇ ਲੋਕਾਂ ਦੇ ਘਰਾਂ ਦੀ ਖਿੜਕੀਆਂ ਤੱਕ ਟੁੱਟ ਚੁੱਕੀਆਂ ਤੇ ਪਾਣੀ ਦੀਆਂ ਟੈਂਕੀਆਂ ਜਿਹੜੀਆਂ ਟੁੱਟ ਚੁੱਕੀਆਂ।
ਉਧਰ ਹੀ ਸੀ ਉਹਨਾਂ ਦੇ ਨਾਲ।
ਇਹ ਦੇਖ ਸਕਦੇ ਹੋ ਮਲਬਾ।
ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਉੱਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਜੋ ਬੀਤੀ ਰਾਤ ਪਾਕਿਸਤਾਨ ਵੱਲੋਂ ਜੋ ਹੈ ਭਾਰਤ ਦੇ ਵਿੱਚ।
ਇਹ ਪਤਾ ਨਹੀਂ ਲੱਗ ਰਿਹਾ ਮਿਸਾਈਲ ਹੈ, ਇਹ ਡਰੋਨ ਹੈ, ਇਸ ਗੱਲ ਦੀ ਆਪਣੇ ਵੱਲੋਂ ਪੁਸ਼ਟੀ ਤਾਂ ਨਹੀਂ ਜਿਹੜੀ ਕੀਤੀ ਜਾਂਦੀ ਹੈ।
ਪਤਾ ਨਹੀਂ ਨਾ ਕੀ। ਆਹ ਦੇਖੋ, ਆਹ ਜਿੱਦਾਂ ਬਿਜਲੀ ਦਾ ਹੁੰਦਾ ਸਾਰਾ, ਆਪਣੀਆਂ ਤਾਰਾਂ ਨਹੀਂ ਹੁੰਦੀਆਂ ਬਿਜਲੀ ਦੀਆਂ, ਉਹ ਜਿੱਦਾਂ ਟਰਾਂਸਫਾਰਮ ਹੁੰਦੇ ਆ, ਏਦਾਂ ਆ ਕੰਪਿਊਟਰ ਜਿੱਦਾਂ ਹੁੰਦਾ।
ਜੀ ਜੀ ਇਹ ਕਿਵੇਂ ਲੱਗਦੇ ਹੈ ਪਾਕਿਸਤਾਨ ਆਪਣੀ ਜਿਹੜੀ ਹਰਕਤਾਂ ਤੋਂ ਨਹੀਂ ਮੰਨ ਰਿਹਾ?
ਪਤਾ ਨਹੀਂ ਹੁਣ ਵੀ ਆਪਾਂ ਨਹੀਂ ਕਹਿ ਸਕਦੇ ਕੁਛ, ਇਹ ਗੱਲ ਦੇ ਬਾਰੇ ਨਹੀਂ ਪਤਾ।
ਕੀਤੀ ਜਾਂਦੀ ਹੈ, ਪੈਨਿਕ ਨਾ ਹੋ, ਆਪਣੇ ਆਪਣੇ ਘਰਾਂ 'ਚ ਬੈਠੇ ਨੇ। ਜੋ ਹੈ ਘਰ ਦੇ ਜੋ ਘਰ ਦੀਆਂ ਲਾਈਟਾਂ ਉਹ ਬੰਦ ਕਰਕੇ ਰੱਖਣ,
ਜਿੰਨੇ ਵੀ ਦਰਸ਼ਕ ਜੁੜੇ, ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਆਪਣੇ ਘਰਾਂ ਦੀ ਲਾਈਟਾਂ ਬੰਦ ਕਰਕੇ ਰੱਖੋ ਔਰ ਅ, ਪੰਜਾਬ ਸਰਕਾਰ ਵੱਲੋਂ ਟੋਲ ਫ੍ਰੀ ਨੰਬਰ ਜਾਰੀ ਵੀ ਕੀਤਾ ਗਿਆ ਔਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਕੋਈ ਅਮ, ਅ, ਜ਼ਰੂਰਤ ਹੈ ਤਾਂ ਤੁਸੀਂ ਉਸ ਨੰਬਰ ਤੇ ਆਪਣੀ ਪ੍ਰੋਬਲਮ ਦਾ ਹੱਲ ਦੱਸ ਸਕਦੇ ਹੋ। ਪੈਨਿਕ ਹੋਣ ਦੀ ਬਿਲਕੁਲ ਹੀ ਅ, ਜ਼ਰੂਰਤ ਨਹੀਂ ਹੈ, ਆਰਾਮ ਕਰੋ ਔਰ ਲਾਈਟਾਂ ਜਿਹੜੀ ਘਰ ਦੀ ਬਾਹਰਲੀ ਜਿਹੜੀ ਬੰਦ ਕਰਕੇ ਰੱਖੋ। ਇਹ ਗੱਡੀ ਦਾ ਵੀ ਹਾਲਾਤ ਤੁਹਾਨੂੰ ਇੱਕ ਵਾਰੀ ਤਸਵੀਰਾਂ ਨਾਲ ਦਿਖਾ ਸਕਦਾ। ਇਹ ਗੱਡੀ ਦੇ ਹਾਲਾਤ ਦੇਖ ਸਕਦੇ ਹੋ, ਗੱਡੀ ਵੀ ਜਿਹੜੀ ਟੁੱਟ ਚੁੱਕੀ ਹੈ। ਜਲੰਧਰ ਦੇ ਕੰਗਣੀਵਾਲ ਦੀ ਤਸਵੀਰਾਂ ਨੇ।
ਰਾਜਨ ਲਾਸਟ ਟਾਈਮ
ਲੇਕਿਨ ਅ, ਸਾਡੇ Indian army ਵੱਲੋਂ ਲਗਾਤਾਰ ਪਾਕਿਸਤਾਨ ਨੂੰ ਜਵਾਬ ਦਿੱਤਾ ਜਾ ਰਿਹਾ,
ਦੱਸ ਦਈਏ ਕਿ ਐਗਜ਼ੈਕਟ ਇਸੀ ਲੋਕੇਸ਼ਨ ਦੇ ਉੱਤੇ ਜਿਹੜਾ ਉਹ ਜਿਹੜਾ ਗਿਰਿਆ ਹੈ, ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਵੀ।
ਲੇਕਿਨ
ਇਹ ਗੱਡੀ ਦਾ ਨੁਕਸਾਨ ਜਿਹੜਾ ਕਰਦੇ ਹੋਏ ਡਰੋਨ ਜਿਹੜਾ ਨੇ, ਦੱਸ ਦਈਏ ਕਿ
ਰਾਹੁਲ ਬੇਟਾ ਕਰੋ ਕਰੋ।
ਅੰਦਰਾਂ ਦੇ ਸ਼ੀਸ਼ੇ ਟੁੱਟ ਗਏ ਸਾਰੇ ਉੱਧਰ।
ਹਾਂਜੀ, ਬਾਥਰੂਮਾਂ ਦੀਆਂ ਖਿੜਕੀਆਂ ਟੁੱਟ
ਸ਼ੀਸ਼ੇ ਕਿੱਥੇ ਕਿੱਥੇ ਪਾਣੀ ਦੀਆਂ ਟੈਂਕੀਆਂ ਕਿੱਥੇ ਟੁੱਟੀਆਂ?
ਪਾਣੀ।
ਪਾਣੀ ਦੀ ਟੈਂਕੀ ਦਾ ਸ਼ਰਾ ਆਣ ਕੇ ਵੱਜਿਆ ਨਾ ਜਿੱਦਾਂ ਸਾਡੇ ਕੋਲ ਤਿੰਨ ਤਿੰਨ ਚਾਰ ਟੈਂਕੀਆਂ ਟੁੱਟ ਗਈਆਂ।
ਕਿੱਥੇ ਕਿੱਥੇ
ਫਿਰ ਵੀ ਇੱਕ ਵਾਰੀ ਅ, ਮਨੀਸ਼ ਸ਼ਰਮਾ ਵੱਲੋਂ ਕਮੈਂਟ ਕੀਤਾ ਜਾ ਰਿਹਾ, ਕਿਹੜਾ ਪਿੰਡ ਆ ਭਾਜੀ? ਮੈਂ ਦੱਸ ਦਵਾਂ, ਇਹ ਜਲੰਧਰ ਦੇ ਕੰਗਣੀਵਾਲ ਪਿੰਡ ਦੀ ਤਸਵੀਰਾਂ ਨੇ। ਉੱਥੋਂ ਇਹ ਡਰੋਨ ਹੈ, ਪਤਾ ਨਹੀਂ ਕੋਈ ਮੁਸ- ਕੀ ਚੀਜ਼ ਡਿੱਗੀ ਆ, ਉਸ ਚੀਜ਼ ਗੱਲ ਦੀ ਆਪਣੇ ਵੱਲੋਂ ਪੁਸ਼ਟੀ ਨਹੀਂ ਕੀਤੀ ਜਾਂਦੀ ਆ।
ਔਰ ਫਿਰ ਵੀ ਜਿਹੜੇ ਨਵੇਂ ਦਰਸ਼ਕ ਜੁੜੇ ਉਹਨਾਂ ਨੂੰ ਦੱਸ ਦਈਏ ਕਿ ਤੁਸੀਂ ਆਪਣੇ ਘਰ ਦੀ ਲਾਈਟਾਂ ਬੰਦ ਕਰਕੇ ਰੱਖੋ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਘਰ ਦੀ ਲਾਈਟਾਂ ਬੰਦ ਕਰਕੇ ਆਰਾਮ ਨਾਲ ਤੁਸੀਂ ਆਪਣਾ ਆਰਾਮ ਨਾਲ ਤੁਸੀਂ ਸੋ ਜਾਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ। ਸਾਡੇ ਹਿਫਾਜ਼ਤ ਵਾਸਤੇ Indian army ਬੈਠੀ ਆ ਔਰ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ ਨੇ, ਪੁਲਿਸ ਪ੍ਰਸ਼ਾਸਨ ਹੈ ਤੁਹਾਡੀ ਹਿਫਾਜ਼ਤ ਵਾਸਤੇ। ਤੁਸੀਂ ਟੈਨਸ਼ਨ ਫ੍ਰੀ ਸੋ ਜਾਓ। ਤੁਸੀਂ ਆਪਣੇ ਘਰ ਦੀ ਲਾਈਟਾਂ ਬਾਹਰਲੀਆਂ ਜਿਹੜੀ ਬੰਦ ਕਰਕੇ ਰੱਖੋ। ਔਰ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਫਿਰ ਤੋਂ ਤੁਹਾਨੂੰ ਮੈਂ ਇੱਕ ਵਾਰੀ ਮਲਬੇ ਦੀ ਤਸਵੀਰਾਂ ਦਿਖਾਵਾਂ। ਇਹ ਚੀਜ਼ ਡਿੱਗੀ ਹੈ ਉੱਤੋਂ। ਆ ਦੇਖੋ, ਇਹ ਚੀਜ਼ ਡਿੱਗੀ ਹੈ। ਔਰ ਤੁਸੀਂ ਬਿਲਕੁਲ ਹੀ ਟੈਨਸ਼ਨ ਫਰੀ ਆਰਾਮ ਨਾਲ ਸੁੱਤੋ। ਸਾਡੀ Indian army ਸਾਡੀ ਸੇਵਾ ਵਾਸਤੇ ਬੈਠੀ ਆ ਔਰ ਸਾਡੇ ਲਈ ਸੁਰੱਖਿਅਤ ਆ। ਆਪਾਂ Indian army ਤੇ ਵਿਸ਼- ਸਾਨੂੰ ਵਿਸ਼ਵਾਸ ਆ। ਮੂ- ਅਹ ਪਾਕਿਸਤਾਨ ਨੂੰ ਲਗਾਤਾਰ ਜਵਾਬੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ Indian army ਵੱਲੋਂ ਔਰ ਤੁਸੀਂ ਬਿਲਕੁਲ ਹੀ ਟੈਨਸ਼ਨ ਫਰੀ, ਤੁਸੀਂ ਰਾਤ ਨੂੰ ਆਰਾਮ ਨਾਲ ਸੋ ਜਾਓ ਔਰ ਘਰ ਦੀ ਲਾਈਟਾਂ ਜ਼ਰੂਰ ਬੰਦ ਕਰਕੇ ਰੱਖਿਓ। ਬਾਕੀ ਪੈਨਿਕ ਹੋਣ ਦੀ ਬਿਲਕੁਲ ਲੋੜ ਨਹੀਂ ਹੈ। ਆਹ ਸਾਡੇ ਪੰਜਾਬ ਸਰਕਾਰ ਵੱਲੋਂ ਟੋਲ ਫ੍ਰੀ ਨੰਬਰ ਵੀ ਜਿਹੜਾ ਜਾਰੀ ਕੀਤਾ ਗਿਆ ਹੈ। ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਕੋਈ ਇਹ ਦਾ ਕੋਈ ਜ਼ਰੂਰਤ ਪੈ ਰਹੀ ਹੈ, ਤੁਸੀਂ ਇਸ ਟੋਲ ਫ੍ਰੀ ਤੇ ਨੰਬਰ ਕੰਟੈਕਟ ਕਰ ਸਕਦੇ ਹੋ। ਉਹ ਤੁਸੀਂ ਆਪਣੀ ਪ੍ਰੋਬਲਮ ਦਾ ਮ- ਅ, ਕੋਈ ਜ਼ਰੂਰਤ ਆ ਤਾਂ ਤੁਸੀਂ ਆਪਣੀ ਪ੍ਰੋਬਲਮ ਦੱਸ ਸਕਦੇ ਹੋ, ਉਸ ਤੁਹਾਡੀ ਪ੍ਰੋਬਲਮ ਦਾ ਹੱਲ ਵੀ ਨਿਕਲੂਗਾ। ਔਰ ਸਾਡੀ ਹਿਫਾਜ਼ਤ ਵਾਸਤੇ ਜਲੰਧਰ ਪੁਲਿਸ ਕਮਿਸ਼ਨਰ ਔਰ ਡੀਸੀ ਸਾਹਿਬ ਚੌਵੀ ਘੰਟੇ ਤੁਹਾਡੇ ਵਾਸਤੇ ਉਹ ਹਾਜ਼ਰ ਆ। ਗੁਰਪ੍ਰੀਤ ਅ, ਸਿੰਘ ਜੀ ਨੇ ਕਮੈਂਟ ਕੀਤਾ, ਕਿਹੜੀ ਜਗ੍ਹਾ ਭਾਜੀ? ਫਿਰ ਦੱਸ ਦਈਏ ਕਿ ਜਲੰਧਰ ਦੇ ਕੰਗਣੀਵਾਲ ਪਿੰਡ ਦੀ ਤਸਵੀਰਾਂ ਨੇ ਇਹ, ਜਲੰਧਰ ਦੇ ਅ, ਕੰਗਣੀਵਾਲ ਪਿੰਡ ਦੀ ਤਸਵੀਰਾਂ ਨੇ।
ਤੁਸੀਂ ਦੇਖ ਰਹੇ ਹੋ living India news channel ਤੇ ਮੈਂ ਹਾਂ ਤੁਹਾਡਾ ਮਨਵੀਰ ਸੱਭਰਵਾਲ। ਜਲੰਧਰ ਦਿਹਾਤ ਦੇ ਕੰਗਣੀਵਾਲ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੌਣੇ ਦੋ ਵਜੇ ਜਿਹੜਾ ਇੱਕ ਧਮਾਕਾ ਹੁੰਦਾ ਹੈ ਤੇ ਪਿੰਡ ਦੇ ਵਿੱਚ
ਡਰ ਹੱਸਦੀ ਹੈ।
ਇਹ ਕਿੰਨੇ ਕੁ ਵਜੇ ਸਾਰੀ ਘਟਨਾ ਹੋਈ ਸੀਗੀ?
ਇੱਕ ਵੱਜ ਕੇ ਪੈਂਤੀ ਮਿੰਟ ਦੀ ਇਹ ਖਬਰ ਹੈ ਤੇ ਉਦੋਂ ਧਮਾਕਾ ਜਾਣੀ ਕਿ ਹੋ ਚੁੱਕਾ ਸੀਗਾ। ਉਸ ਤੋਂ ਬਾਅਦ ਅਸੀਂ ਬਾਹਰ ਆਏ ਆ ਤੇ ਸਾਰੇ ਜਾਣੀ ਕਿ ਘਰਾਂ ਦੇ ਸਾਰੇ ਬਾਹਰ ਆ ਗਏ ਆ, ਬੱਚੇ ਵੀ ਸਾਡੇ ਘਬਰਾ ਗਏ ਆ। ਤੇ ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਆਏ ਆ ਕਿ ਸਾਰੇ ਬਿਖਰੇ ਹੋਏ, ਕੋਈ ਟੁਕੜਾ ਕਿਤੇ ਡਿੱਗਿਆ ਆ, ਕੋਈ ਕਿਤੇ ਡਿੱਗਿਆ।
ਬਿਆਨ ਤੇ ਕੀਤੀ ਗਈ, ਉਹਨਾਂ ਨੇ ਕਿਹਾ ਡਰੋਨ ਸਿਰਫ ਇੱਕ ਡਿੱਗਿਆ ਹੈਗਾ, ਪਰ ਇੱਥੇ ਕੁਝ ਹੋਰ ਹੀ ਚੀਜ਼ ਦਾ ਜਿਹੜਾ ਬਲਾਸਟ ਹੋਇਆ, ਜਿਸ ਦੇ ਨਾਲ ਘਰਾਂ ਦੇ ਵਿੱਚ ਵੀ ਕਾਫੀ ਨੁਕਸਾਨ ਜਿਹੜਾ ਹੋਇਆ ਹੈ। ਘਰਾਂ ਦੇ ਵਿੱਚ ਜਿਹੜੇ ਅਹ, ਟੈਂਕੀਆਂ ਦੇ ਟੈਂਕੀਆਂ ਜਿਹੜੀਆਂ ਉਹ ਟੁੱਟ ਚੁੱਕੀਆਂ ਹੈ, ਬਾਹਰ ਖੜੀਆਂ ਜਿਹੜੀਆਂ ਕਾਰਾਂ, ਉਸ ਦੀਆਂ ਤਸਵੀਰਾਂ ਵੀ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਕਿ ਕਿਸ ਤਰ੍ਹਾਂ ਦੇ ਹਾਲਾਤ ਕੰਗਣੀਵਾਲ ਪਿੰਡ ਦੇ ਜਿਹੜੇ ਬਣੇ ਹੋਏ ਨੇ। ਆਜੋ ਜੀ, ਆਜੋ, ਆਜੋ। ਕੀ ਨਾਮ ਕੀ ਜੀ ਆਪਣਾ? ਕੀ ਕਿੰਨੇ ਵਜੇ ਦੀ ਘਟਨਾ ਹੈ ਤੇ ਕੀ ਗੱਲ ਹੋਈ ਸੀ?
ਡੇਢ ਪੌਣੇ ਦੋ ਵਜੇ ਦੇ ਕਰੀਬ ਕਰੀਬ ਦੀ ਗੱਲ ਹੈ ਜੀ ਇਹ।
ਕੀ ਕਿਸ ਤਰ੍ਹਾਂ ਦੀ ਆਵਾਜ਼ ਆਈ?
ਅਸੀਂ ਅੰਦਰ ਸੁੱਤੇ ਹੋਏ ਸੀ ਤੇ ਅੰਦਰ ਜਦੋਂ ਸੁੱਤੇ ਸਾਨੂੰ ਬਹੁਤ ਵੱਡਾ ਧਮਾਕਾ ਹੋਇਆ, ਸਾਡਾ ਮੰਜਾ ਹਿੱਲਿਆ ਪੂਰਾ।
ਜੀ।
ਫਿਰ ਮੈਂ ਬਾਹਰ ਉੱਠ ਕੇ ਦੇਖਿਆ ਤੇ ਆਹ ਗੱਡੀ ਬਾਹਰ ਸਾਹਮਣੇ, ਸਾਡੇ ਘਰ ਦੇ ਸਾਹਮਣੇ ਗੱਡੀ ਫਟੀ ਹੋਈ ਸੀ। ਤੇ ਫਿਰ ਉਸ ਤੋਂ ਬਾਅਦ ਸਾਰੇ ਆਂਢੀ ਗੁਆਂਢੀ ਵੀ ਆ ਗਏ ਉੱਠ ਕੇ, ਤੇ ਫਿਰ ਉੱਪਰ ਦੇਖਿਆ ਸਾਡੇ ਸਾਹਮਣੇ ਗੁਆਂਢੀਆਂ ਦੇ ਉੱਪਰ ਪਾਣੀ ਦੀ ਟੈਂਕੀ ਦੀ ਆਵਾਜ਼ ਆਵਾਜ਼ ਆਉਂਦੀ ਪਾਣੀ ਨਿਕਲਣੇ ਦੀ। ਤਾਂ ਮੈਂ ਦੇਖਿਆ ਤਾਂ ਫਿਰ ਟੈਂਕੀ ਫਟ ਗਈ ਸੀ ਪਾਣੀ ਦੀ ਸਾਰੀ, ਤੇ ਉਹਦੇ ਕਰਕੇ ਸਾਰੇ ਮਾਹੌਲ ਖਰਾਬ ਹੋ ਗਿਆ। ਫਿਰ ਪੁ- ਪੁਲਿਸ ਆਈ ਸੀ ਜੀ ਇੱਥੇ।
ਪੁਲਿਸ ਆਈ ਸੀ? ਕੀ ਪੁਲਿਸ ਦਾ ਕੀ ਕਹਿਣਾ ਸੀ?
ਪੁਲਿਸ ਨੇ ਤਫਤੀਸ਼ ਕੀਤੀ ਹੈ, ਉਹ ਕਹਿੰਦੇ ਵੀ ਡਰੋਨ ਜਾਂ ਕੋਈ ਮਿਜ਼ਾਈਲ ਹੋ ਸਕਦੀ ਹੈ ਜਿਹੜੀ ਉੱਪਰ ਹੀ ਖਤਮ ਕਰਤੀ ਹੈ, ਉਹਦਾ ਧਮਾਕਾ ਹੋਇਆ। ਹਾਂਜੀ, ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਤਾਂ ਨਹੀਂ ਹੋਇਆ।
ਨੁਕਸਾਨ ਪਰ ਕਾਫੀ ਲੋਕਾਂ ਦੇ।
ਜੋ ਇੱਕ ਦੋ ਭਈਏ ਵਿਚਾਰੇ ਸੀਗੇ ਇੱਥੇ ਸੁੱਤੇ ਹੋਏ ਬਾਹਰ, ਤੇ ਉਹਨਾਂ ਦੇ ਸੱਟਾਂ ਲੱਗੀਆਂ ਜੀ ਕਾਫੀ।
ਉਹ ਉਹਨਾਂ ਨੂੰ ਕਿੱਥੇ ਲੈ ਗਏ ਹੁਣ?
ਉਹਨਾਂ ਨੂੰ ਡਾਕਟਰ ਕੋਲ ਲੈ ਗਏ ਸੀ ਪੱਟੀ ਪੁੱਟੀ ਕਰਾਉਣ ਵਾਸਤੇ, ਉਹਨਾਂ ਦੇ ਸੱਟਾਂ ਸੁੱਟਾਂ ਇੱਥੇ ਕਾਫੀ ਲੱਗੀਆਂ ਸੀ।
ਆ ਗਏ ਵਾਪਸ ਕਿ ਨਹੀਂ ਅਜੇ?
ਨਹੀਂ, ਹਜੇ ਤਾਈਂ ਪਤਾ ਨਹੀਂ, ਉਹ ਆ ਗਏ ਹੋਣੇ, ਪੱਟੀ ਕਰਾ ਕੇ ਆ ਗਏ ਹੋਣੇ ਆ। ਹੁਣ ਤਾਂ ਇਹਨਾਂ ਨਾਲ ਹੀ ਇਹ ਦੋ ਚਾਰ ਘਰ ਛੱਡ ਕੇ। ਹਜੇ ਨਹੀਂ।
ਪੁਲਿਸ ਵਾਲੇ ਲੈ ਕੇ ਗਏ ਸੀ?
ਨਹੀਂ, ਪਿੰਡ ਦੇ ਭੱਜਿਆ ਸੀ, ਕਹਿੰਦੇ ਇਹਨੂੰ ਲੈ ਕੇ ਜਾਓ, ਪੱਟੀ ਪੁੱਟੀਆਂ ਕਰਾਓ।
ਜ਼ਿਆਦੀਆਂ ਤੇ ਨਹੀਂ ਲੱਗੀਆਂ ਉਹਨਾਂ ਦੇ?
ਨਹੀਂ, ਠੀਕ ਹੀ ਲੱਗੀਆਂ ਸੀ, ਸੱਟਾਂ ਸੁੱਟਾਂ ਲੱਗੀਆਂ ਸੀ ਉਹਨਾਂ ਦੇ। ਕਚਰੇ ਜਿਹੜੇ ਨਾ ਲੱਗੇ ਬਾਹਰ ਵਿਹੜੇ 'ਚ ਸੁੱਤੇ ਹੋਏ ਸੀ।
ਜੀ। ਪਰ ਬਾਰ-ਬਾਰ ਪ੍ਰਸ਼ਾਸਨ ਅਪੀਲ ਕਰ ਰਿਹਾ।
ਹਾਂਜੀ ਹਾਂਜੀ।
ਦੋਸਤੋ, ਦੱਸ ਦਈਏ ਕਿ ਅ, ਪਹਿਲਾਂ ਵੀ ਕੱਲ ਵੀ ਇਹੋ ਜਿਹੇ ਸਾਹਮਣੇ ਆਈ ਸੀ ਗੱਲ, ਡਰੋਨ ਆਏ ਸੀਗੇ, ਲੇਕਿਨ ਸਾਡੇ ਅ, ਆਪਣੇ ਕੋਲ Indian army ਵੱਲੋਂ ਪਹਿਲੇ ਹੀ ਸੈੱਟ ਮਿਸਾਈਲ ਜਿਹੜਾ ਸੱਟ ਕੇ ਪਹਿਲੇ ਹੀ ਡਰੋਨ ਨੂੰ, ਇਹ ਮਿਸਾਈਲ ਨੂੰ ਪਹਿਲੇ ਹੀ ਆਸਮਾਨ ਦੇ ਵਿੱਚ ਉਹਨੂੰ ਬਲਾਸਟ ਕਰ ਦਿੱਤਾ ਜਾਂਦਾ। ਤੇ ਇਸ ਤਰ੍ਹਾਂ ਵੀ ਇਸ ਜਿਹੜੇ ਇਹ ਮਲਬਾ ਪਿਆ, ਇਹਨੂੰ ਪਹਿਲੇ ਹੀ ਆਸਮਾਨ ਦੇ ਵਿੱਚ Indian army ਵੱਲੋਂ ਬਲਾਸਟ ਕਰਤਾ ਗਿਆ ਸੀਗਾ, ਤਾਂ ਕਰਕੇ ਉਹ ਮਲਬਾ ਥੱਲੇ ਡਿੱਗ ਗਿਆ ਉਹ। ਲੇਕਿਨ ਇੰਨਾ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜਿੰਨੇ ਵੀ ਦਰਸ਼ਕ ਜੁੜੇ, ਇੱਕ ਵਾਰੀ ਫਿਰ ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਜਲੰਧਰ ਦੇ ਕੰਗਣੀਵਾਲ ਪਿੰਡ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ ਔਰ ਤੁਸੀਂ ਬਿਲਕੁਲ ਹੀ ਪੈਨਿਕ ਨਹੀਂ ਹੋਣਾ ਤੇ ਸਾਡੇ ਵਾਸਤੇ Indian army ਚੌਵੀ ਘੰਟੇ ਬਾਰਡਰ ਦੇ ਵਿੱਚ ਤੁਹਾਡੇ ਵਾਸਤੇ ਸੁਰੱਖਿਆ ਵਾਸਤੇ ਤੈਨਾਤ ਆ ਔਰ ਜਲੰਧਰ ਦੀ ਪੁਲਿਸ ਕਮਿਸ਼ਨਰ ਵੀ ਚੌਵੀ ਘੰਟੇ ਤੁਹਾਡੇ ਨਾਲ ਆ ਔਰ ਜਲੰਧਰ ਦੇ ਡੀਸੀ ਸਾਹਿਬ ਵੀ ਤੁਹਾਡੇ ਨਾਲ ਆ। ਪੰਜਾਬ ਸਰਕਾਰ ਵੱਲੋਂ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ। ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਤੁਸੀਂ ਇਸ ਟੋਲ ਫ੍ਰੀ ਤੇ ਨੰਬਰ ਤੇ ਤੁਸੀਂ ਆਪਣੀ ਪ੍ਰੋਬਲਮ ਦਾ ਤੁਸੀਂ ਆਪਣਾ ਦੱਸ ਸਕਦੇ ਹੋ। ਔਰ ਬਣੇ ਰਹੋ ਜਲੰਧਰ ਸਿਟੀ ਲਾਈਵ ਦੇ ਨਾਲ, ਕੋਈ ਨਵੀਂ ਅਪਡੇਟ ਆਏਗੀ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਆਪਣੇ ਜ਼ਰੂਰ ਵਿਚਾਰ ਸਾਂਝੇ ਕਰਦੇ ਰਹੀਓ ਔਰ ਤੁਸੀਂ ਬਿਲਕੁਲ ਹੀ ਪੈਨਿਕ ਨਹੀਂ ਹੋਣਾ, ਟੈਨਸ਼ਨ ਫ੍ਰੀ ਰਹਿਣਾ ਤੁਸੀਂ।